ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਭਾਈ ਸਾਰੇ ਨਗਰ ਨਿਵਾਸੀ ਵੀਰ ਭਰਾਵਾਂ ਨੂੰ ਦੱਸਿਆ ਜਾਂਦਾ ਹੈ ਕਿ ਭਾਈ ਗੁਰਦੁਆਰਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੇਟ ਦੇ ਮੂਹਰੇ ਵਧੀਆ ਤਾਜ਼ੀ ਸਬਜ਼ੀ ਦਾ ਬੂਟਾ ਭਰ ਕੇ ਆਇਆ ਹੋਇਆ ਭਾਈ। ਵਧੀਆ ਦੇਸੀ ਕੱਦੂ ਤੇ ਤੋਰੀਆਂ ਭਾਈ ਚਾਲੀ ਰੁਪਏ ਕਿਲੋ, ਭਿੰਡੀਆਂ ਪੰਜਾਹ ਰੁਪਏ ਕਿਲੋ, ਕਰੇਲੇ ਪੰਜਾਹ ਰੁਪਏ ਕਿਲੋ, ਸ਼ਿਮਲਾ ਮਿਰਚਾਂ ਭਾਈ ਅੱਸੀ ਰੁਪਏ ਕਿਲੋ, ਖੀਰੇ ਆ ਭਾਈ ਤੀਹ ਰੁਪਏ ਕਿਲੋ, ਲਾਲ ਆਲੂ ਆ ਭਾਈ ਸੌ ਰੁਪਏ ਦੇ ਛੇ ਕਿਲੋ ਆ। ਜਿਹੜੇ ਵੀਰ ਭਰਾ ਨੂੰ ਸਬਜ਼ੀ ਦੀ ਲੋੜ ਹੈ, ਗੁਰਦੁਆਰਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੇਟ ਦੇ ਮੂਹਰੇ ਪਹੁੰਚ ਕੇ ਭਾਈ ਸਬਜ਼ੀ ਲਿਜਾ ਸਕਦੇ ਹੋ। ਦੁਬਾਰਾ ਫੇਰ ਦੱਸਿਆ ਜਾਂਦਾ ਹੈ ਕਿ ਭਾਈ ਗੁਰਦੁਆਰਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੇਟ ਦੇ ਮੂਹਰੇ ਵਧੀਆ ਤਾਜ਼ੀ ਸਬਜ਼ੀ ਦਾ ਬੂਟੇ ਭਰ ਕੇ ਆਇਆ ਹੋਇਆ ਭਾਈ। ਵਧੀਆ ਦੇਸੀ ਕੱਦੂ ਤੇ ਤੋਰੀਆਂ ਭਾਈ ਚਾਲੀ ਰੁਪਏ ਕਿਲੋ, ਭਿੰਡੀਆਂ ਪੰਜਾਹ ਰੁਪਏ ਕਿਲੋ, ਕਰੇਲੇ ਪੰਜਾਹ ਰੁਪਏ ਕਿਲੋ, ਹਰੇ ਮਟਰ ਭਾਈ ਤੀਹ ਰੁਪਈਆਂ ਦਾ ਪੈਕਟ ਤੇ ਪੇਠਾ ਭਾਈ ਵੀਹ ਰੁਪਏ ਕਿਲੋ ਹੈ। ਜਿਹੜੇ ਵੀਰ ਭਰਾ ਨੂੰ ਸਬਜ਼ੀ ਦੀ ਲੋੜ ਹੈ, ਗੁਰਦੁਆਰਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੇਟ ਦੇ ਮੂਹਰੇ ਪਹੁੰਚ ਕੇ ਭਾਈ ਸਬਜ਼ੀ ਲਿਜਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੰਮੀਆਣਾ ਛੱਪੜ ਦਾ ਪਾਣੀ ਓਵਰਫਲੋ ਹੋਣ ਕਾਰਨ ਇਹਦੇ ਚ ਆ ਗਿਆ ਜੀ ਗਲੀਆਂ 'ਚ। ਹਾਂ, ਛੱਪੜ ਦੇ ਸਕੂਲ ਦੇ ਨਾਲ ਦੀ ਗਲੀ ਹੈ ਜੀ ਇਹ, ਪ੍ਰਾਇਮਰੀ, ਐਲੀਮੈਂਟਰੀ ਤੇ ਸੈਕੰਡਰੀ ਵਾਲੀ ਗਲੀ ਹੈ ਜੀ। ਆਹ ਮੁਰਗਿਆਈਆਂ ਧਰਨ ਲਾ ਤੀਆਂ ਜੀ। ਬੜਾ ਬਦਬੂਦਾਰ ਪਾਣੀ ਹੈ ਜੀ ਤੇ ਇੱਕ ਹੀ ਹੋਇਆ ਪਿਆ ਛੱਪੜ ਤੇ ਗਲੀ। ਦਿਉਣ ਪਿੰਡ ਆ ਜੀ, ਇਹ ਵੀ ਗਲੀ ਨੀਵੀਂ ਆ। ਦੇਸ਼ ਦੇ ਅਠੱਤਰ ਸਾਲਾਂ ਬਾਅਦ ਤੱਕ ਵੀ ਕੋਈ ਹੱਲ ਨਹੀਂ ਹੋਇਆ ਜੀ। ਵਿਕਾਸ ਗਲੀਆਂ ਨਾਲੀਆਂ ਤੇ ਅਟਕਿਆ ਪਿਆ ਜੀ। ਤੇ ਆਹ ਹੈਗਾ ਛੱਪੜ ਚੰਮੀਆਣਾ। ਤੇ ਕਈ ਗੱਲਾਂ 'ਚ ਚੁੱਪ ਭਲੀ ਹੈ ਜੀ।
ਤਲਾਅ ਬਣਿਆ ਸੀਗਾ ਜੀ ਵੀ ਇੱਥੇ ਪਾਣੀ ਸਾਫ਼ ਜਮ੍ਹਾਂ ਹੋਇਆ ਕਰੂ ਜੀ। ਇੱਥੇ ਕੋਈ ਪ੍ਰੋਜੈਕਟ ਸੀਗਾ ਜੀ, ਹਰਸਿਮਰਤ ਕੌਰ ਬਾਦਲ ਨੇ ਗ੍ਰਾਂਟ ਦਿੱਤੀ ਸੀਗੀ ਆਪਣੇ ਐਮਪੀ ਕੋਟੇ ਚੋਂ, ਜਦੋਂ ਸਰਕਾਰ ਹੁੰਦੀ ਸੀ ਅਕਾਲੀ ਦਲ ਦੀ। ਪਰ ਉਹ ਵਿੱਚੇ ਇਹ ਪਾਣੀ 'ਚ ਹੀ ਵਹਿ ਗਿਆ ਸਾਰਾ ਕੁਛ। ਚਾਰ ਦੀਵਾਰੀ ਵੀ ਕਰਤੀ ਸੀ ਏਰੀਆ ਨਾਲ ਨਾਲ, ਪਰ ਹਾਲ ਇਹ ਫਿਰ ਵੀ ਉਹੀ ਹਾਲ ਆ। ਲਓ ਵੀ ਪੰਚਾਇਤ ਮੈਂਬਰ ਆ ਮੰਗਾ ਸਿੰਘ ਤੇ ਬਾਕੀ ਮੈਂਬਰ ਬੀਬੀਆਂ, ਪਰ ਉਹਨਾਂ ਤੋਂ ਆਇਆ ਨਹੀਂ ਗਿਆ। ਪਾਣੀ ਵੱਡਾ ਵੱਡਾ ਆ, ਬੀਬੀਆਂ ਤਾਂ ਨਹੀਂ ਨੇ ਪਾਣੀ 'ਚ ਨਾ ਡੁੱਬ ਜਾਣ ਮੈਂਬਰਾਂ ਜਿਹੜੀਆਂ। ਮੇਜਰਾ ਕਿਵੇਂ ਆ? ਸ਼ੁਰੂ ਸ਼ੁਰੂ 'ਚ ਵਧੀਆ ਸੇਵਾ ਲੱਗ ਗਈ ਤੈਨੂੰ ਨਾ?
ਸੇਵਾ ਲੱਗ ਗਈ ਆ।
ਬਸ ਫਿਰ ਚੰਗੀ ਗੱਲ ਆ, ਤੂੰ ਹੈ ਹੀ ਸੇਵਾਦਾਰ ਸੀਗਾ। ਹੈਂ, ਚੰਗੀ ਗੱਲ ਆ। ਨਹੀਂ ਸਾਰੇ ਸਾਰੇ ਜਾ ਕੇ ਆਇਓ ਭਾਈ, ਵੇਖ ਲਓ ਜਿਹਦਾ ਜਿਹਦਾ ਕੋਈ ਦੁੱਖ ਦਰਦ ਆ ਹਨਾ।
ਸਾਰਿਆਂ ਦੀ ਜਾ ਕੇ ਜਾਵਾਂਗੇ ਜੀ, ਸਾਰਿਆਂ ਦੇ ਹਮਦਰਦੀ ਹੈ।
ਹਾਂ ਲਓ ਜੀ, ਸਾਡੇ ਸਰਪੰਚ ਗੁਰਦੇਵ ਸਿੰਘ ਵੀ ਆ ਗਏ ਆ ਜੀ ਪਾਣੀ ਵਿੱਚ ਦੀ ਆਂਦੇ। ਹਾਂ ਚਲੋ ਮੌਕਾ ਤਾਂ ਫਿਰ ਇੱਥੇ ਆ ਕੇ ਵਿੱਚ ਦੀ ਤੁਹਾਨੂੰ ਕੀ ਪਤਾ ਦਲਦਲ ਕਿੰਨੀ ਕਿੰਨੀ ਅਜੇ ਵਿੱਚ ਵੜੇ ਹੀ ਨਾ ਹੈ, ਡੂੰਘਾ ਕਿੰਨਾ ਹੁੰਦਾ ਤੇ ਹੁਣ ਇੱਥੋਂ ਪਤਾ ਲੱਗੂਗਾ। ਮੈਂ ਇਕੱਲੇ ਕਰਤਾ ਸੀ ਮੈਂ। ਸਰਪੰਚ ਗੁਰਦੇਵ ਸਿੰਘ ਆ ਜੀ ਪਿੰਡ ਦਿਉਣ ਦੇ, ਤੇ ਆ ਰਹੇ ਨੇ, ਯਾਨੀ ਕਿ ਪਜਾਮਾ ਲਾਹ ਤਾਂ ਮਿਲਣ ਲੱਗਦੀ ਆਂਦੇ ਵੀ ਇਹਦੇ ਵਿੱਚ ਦੀ ਲੰਘਣਾ ਮੈਂ ਤੇ ਹਾਲ ਜਾਣਨ ਲਈ। ਹਾਂ ਲੈ ਖੜ ਨਹੀਂ ਤੁਰਿਆ ਉੱਥੋਂ ਮੈਂ ਸਾਰੇ ਅਜੇ ਸਕੂਲ ਕਨੀ ਵੀ ਲਿਜਾਣਾ ਗੰਦੇ ਪਾਣੀ 'ਚ। ਆ ਜਾਓ ਆ ਜਾਓ ਤੁਸੀਂ ਇੱਥੇ
ਨਹੀਂ ਜੀ, ਗੱਲ ਸੁਣ ਮੇਰੀ, ਇਹ ਨਹੀਂ, ਅਸੀਂ ਥੋੜੇ ਦੁੱਖ ਦੇ ਵਿੱਚ ਸ਼ਾਮਲ ਹੋਣ ਆਏ ਹਾਂ ਤੇ ਮਹਾਰਾਜ ਕਹਿੰਦੇ ਅਸੀਂ ਆਨੇ ਉਦਾਂ ਦੇ ਤੁਹਾਡਾ ਹੋ ਜੇ।
ਇੱਕ ਦੁੱਖ ਕੀਤੇ ਦਾ ਉਹ ਕੰਮ ਹੋ ਗਿਆ ਇਹਦਾ, ਉਹਦੇ ਨਾਲ ਖਾਣਾ ਨਹੀਂ ਬਣਾਇਆ ਇਹਨਾਂ ਨੇ।
ਬਸ ਲੱਜ ਆ ਗਈ, ਇਹ ਗੱਲ ਠੀਕ ਆ।
ਖਾਣਾ ਬਣਾਉਂਦੇ
ਆਵੇ ਦੱਸਿਆ ਨਾ, ਮੈਂ ਖਾ ਖਾਲਾ ਆਖਿਆ ਸੀ।
ਪਾਣੀ।
ਹਾਂ।
ਇੱਥੇ ਜੇ ਵੇਖੋ ਗੋਡਾ ਗੋਡਾ ਇੱਧਰ ਆਊ ਉਰੇ, ਗੋਡਾ ਗੋਡੇ ਦਾ ਪਾਣੀ ਉਰੇ, ਇੱਧਰੋਂ ਹੀ ਆ ਜਾਓ ਥੋੜੇ ਜਿਹੇ, ਇੱਥੇ ਕਿੱਥੇ ਖੜੇ ਆ, ਫੋਟੋ ਨਹੀਂ ਬਣਦੀ ਪੂਰੀ ਸਹੀ ਢੰਗ ਨਾਲ। ਲਓ ਜੀ ਸਰਪੰਚ ਸਾਹਿਬ ਪਹੁੰਚ ਗਏ ਸਾਡੇ ਗੁਰਦੇਵ ਸਿੰਘ ਜੀ, ਤੇ ਇਹ ਗਲੀਆਂ ਦਾ ਜਿਹੜਾ ਪਾਣੀ ਹੈ, ਕਿਉਂਕਿ ਇੱਥੇ ਸੁੱਕੀ ਇਹ ਅਜੇ ਦੋ ਕੁ ਦਿਨ ਹੀ ਹੋਏ ਸੀ ਪਾਣੀ ਲੰਘਣ ਨੂੰ ਰਸਤਾ ਬਣਿਆ ਸੀ, ਤੇ ਫਿਰ ਅੱਜ ਡੇਢ ਘੰਟੇ 'ਚ ਹੀ ਜਲ ਥਲ ਕਰਤਾ।
ਅੱਜ ਜਸਵਿੰਦਰ ਸਿੰਧਾ ਆਉਂਦੇ ਆ ਜੀ, ਉਹ ਆਂਦੇ ਦਿਨੇ ਆਵਾਂਗੇ, ਫੋਨ ਤੁਹਾਨੂੰ ਫੋਨ ਕਰਨਗੇ ਉਹ। ਲਓ ਜੀ, ਕਿਵੇਂ ਲੱਗਦਾ ਹੁਣ ਕੀ ਹੱਲ ਹੋ ਸਕਦਾ ਜੀ ਇਹਦਾ?
ਇਹਦਾ ਇਹਦਾ ਹੱਲ ਕਰੀ ਜਾਂਦੇ ਆ।
ਹਾਂ, ਨਹੀਂ ਉਹ ਪਾਣੀ ਹੁਣ ਪ- ਜਿਵੇਂ ਉਧਰ ਬੇਰੀਆਂ ਨੇ ਵੀ ਗਏ ਹੋਣੇ ਆ ਦੇ ਓਵਰਫਲੋ।
ਦੇਖੋ ਪਤਾ ਕੀ ਹੈ, ਦੇਖੋ ਜਿੱਥੇ ਤਾਂ ਹੁਣ ਅਸੀਂ ਪਾਈਪਾਂ ਪਾਈਆਂ, ਹੁਣ ਚੱਲ ਕੇ ਦੇਖ ਲਓ ਵੀ ਉਹ ਛੱਪੜ ਦੇ ਵਿੱਚੋਂ ਪਾਣੀ ਕਿੰਨਾ ਖਿੱਚਦਾ।
ਹਾਂ ਹਾਂ, ਠੀਕ ਆ।
ਆਹ ਪਾਈਪਾਂ ਪਾਈਆਂ ਸੀ, ਉਹ ਲੱਗਿਆ ਸੀ ਜਦੋਂ ਪ੍ਰਬੰਧਕ ਲੱਗਿਆ ਸੀ, ਪ੍ਰਬੰਧਕ ਲੱਗਿਆ ਸੀ, ਉਹਨਾਂ ਨੇ ਸਹੀ ਨਹੀਂ ਪਾਈਆਂ।
ਪ੍ਰਬੰਧਕ ਲੱਗਿਆ, ਠੀਕ ਆ। ਹਾਂ, ਰੇਵ ਤਗੜਾ ਹੁਣ।
ਪ੍ਰਬੰਧਕ ਲੱਗਿਆ ਸੀ, ਉਹਨਾਂ ਨੇ ਬਸ ਪਾਈਪਾਂ ਦਾ ਮਤਲਬ ਪਾਤੀਆਂ ਵੀ ਅਸੀਂ ਪਾਈਪਾਂ ਪਾਤੀਆਂ, ਪਰ ਪਾਈਪਾਂ ਪੂਰਾ ਕੰਮ ਨਹੀਂ ਕਰਦੀਆਂ।
ਹਾਂ, ਅੱਛਾ, ਉਹ ਉਹ ਉਹਨਾਂ ਨੇ ਕੰਮ ਕੀਤਾ ਨਹੀਂ, ਪੈਪਾਂ ਨੇ, ਪਾਣੀ ਗਿਆ ਨਹੀਂ।
ਕਰਦੀਆਂ ਪਰ ਉਹਨਾਂ ਨਹੀਂ ਕਰਦੀਆਂ ਜਿੰਨਾ ਕਰਨਾ ਚਾਹੀਦਾ। ਜੇ ਉਹਨਾਂ ਕੰਮ ਕਰਦੀਆਂ ਹੁੰਦੀਆਂ ਤਾਂ ਆਹ ਪਾਣੀ ਹੁਣ ਤੀਕ ਬਹੁਤ ਥੱਲੇ ਜਾ ਵੜਨਾ।
ਫੁੱਟ ਡੇਢ ਫੁੱਟ ਇਹ। ਹਾਂ,
ਉਹ ਅਸੀਂ ਪਾਈਆਂ ਦਰਵੇਸ਼ਾਂ ਵਾਲੇ ਛੱਪੜ ਤੋਂ, ਉਹ ਹੁਣ ਜਾ ਕੇ ਦੇਖ ਲਓ ਉਹਨੇ ਉਹਨੇ ਪਾਣੀ ਕਿੰਨਾ ਕੱਢਿਆ।
ਹੂੰ ਹੂੰ
ਉੱਥੇ ਗਲੀਆਂ 'ਚ ਪਾਣੀ ਹੈ ਨਹੀਂਗਾ। ਮੈਂ ਉਧਰ ਦੀ ਹੁਣ ਲੰਘ ਕੇ
ਹੂੰ
ਉਹ ਪਾਣੀ ਕਿੱਧਰ ਟਪਾਇਆ?
ਉਹ ਵੀ
ਉਹ ਪਾਣੀ
ਬੇਰੀਆ ਨਹੀਂ ਜਾਂਦਾ ਉਹ ਵੀ।
ਪਾਣੀ ਉਧਰ ਹੀ ਜਾਂਦਾ। ਉਹ ਪਾਈਪਾਂ ਖਿੱਚ ਦਿੰਦੀਆਂ, ਉਹ ਲੇਵਲ 'ਚ ਪਈਆਂ, ਇਹ ਇਹਨਾਂ ਨੇ ਚੱਕ ਕੇ ਉੱਚੀਆਂ ਪਾਤੀਆਂ।
ਉਹ ਪਾਣੀ ਉਹ ਲੈਵਲ 'ਚ ਪੰਜਾਹ ਇੱਕ ਡਾਊਨ ਪੈ ਗਿਆ। ਇਹ ਡੇਢ ਫੁੱਟ ਉੱਚੀਆਂ ਪਾਈਪਾਂ ਘੱਟੋ
ਇਹ ਜੇ ਇੱਕ ਫੁੱਟ ਇੱਕ ਫੁੱਟ ਨੀਵੀਆਂ ਪਈਆਂ ਹੁੰਦੀਆਂ
ਪਾਣੀ।
ਹਾਂ
ਇੱਥੋਂ ਲੇਵਲ ਲੈ ਕੇ, ਤੇ ਆਹ ਫੁੱਟ ਪਾਣੀ ਸੀ ਤੇ ਕੱਢ ਦਿੰਦੀਆਂ, ਕੱਢ ਦਿੰਦੀਆਂ।
ਹਾਂ, ਪਾਣੀ ਖਿੱਚਿਆ ਜਾਂਦਾ ਛੱਪੜ ਦਾ, ਖਿੱਚਿਆ ਜਾਂਦਾ
ਹਾਂ, ਪਾਣੀ ਖਿੱਚਿਆ ਜਾਂਦਾ।
ਖਿੱਚ ਦਿੰਦੇ ਆ।
ਛੱਪੜ ਦਾ ਜਦੋਂ ਓਵਰਫਲੋ ਕੇ ਜਿਵੇਂ ਬ- ਰੁਕ ਜਾਂਦਾ ਪਾਣੀ।
ਇਹ ਪਾਈਪਾਂ ਸਹੀ ਨਹੀਂ ਪਈਆਂ ਗਈਆਂ।
ਹਾਂ, ਇਹ ਥੋੜ੍ਹੀਆਂ ਜਿਹੀਆਂ ਉੱਚੇ ਹੀ ਪੈ ਜਾਂਦੀਆਂ, ਜੇ ਡਾਊਨ ਪੈ ਜਾਂਦੀਆਂ ਨਾ ਇੱਕ ਫੁੱਟ ਵਾਸਤੇ ਜੀ।
ਮਤਲਬ ਇਹ ਪ੍ਰਬੰਧਕ ਦੇ ਟਾਈਮ 'ਚ ਕੰਮ ਹੋਇਆ ਜਿਹੜਾ ਉਹ ਵਧੀਆ ਨਹੀਂ ਹੋਇਆ, ਅਸੀਂ ਤਾਂ ਇਹ ਕਹਿ ਸਕਦੇ ਹਾਂ।
ਠੀਕ ਹੈ।
ਜੇ ਜਿਹੜਾ ਹੁਣ ਅਸੀਂ ਕਰਿਆ ਉਹ ਜਾ ਕੇ ਉਹ ਛੱਪੜ ਚੈੱਕ ਕਰ ਲਓ।
ਹੁਣ ਇਹ ਫਿਰ ਦੁਬਾਰੇ ਕਰਾ ਦਿਓ, ਫਿਰ ਕੇ ਰੋਡ ਕਰਾ ਕਰਕੇ ਸ਼ੁਰੂ।
ਹੁਣ ਕੋਈ ਹੱਲ ਆਪਾਂ ਹੁਣ ਕਿਵੇਂ ਹੋ ਸਕਦਾ ਵੀ ਆ?
ਉਹ ਤਾਂ ਹੁਣ ਦੁਬਾਰੇ ਮਤਲਬ ਦੇਖੋ ਪਤਾ ਕੀ ਹੈ, ਇੱਕ ਵਾਰੀ ਖਰਚਾ ਕਰਤਾ,
ਹੂੰ
ਉਹ ਤਾਂ ਹੋ ਗਿਆ।
ਹੁਣ ਉਹਨੂੰ ਪੱਟਾਂਗੇ, ਉਹ ਪਾਈਪਾਂ ਜਾਣਗੀਆਂ, ਨਵੀਆਂ ਪਾਈਪਾਂ ਹੀ ਪੈਣਗੀਆਂ। ਜੇ ਅਸੀਂ ਕਹੀਏ ਉਹਨਾਂ ਨੂੰ ਕੱਢ ਕੇ ਪਾ ਦਿਆਂਗੇ, ਨਹੀਂ ਪੈਂਦੀਆਂ ਸੀਮੈਂਟ ਦੀਆਂ। ਮੈਨੂੰ ਲੱਗਦਾ ਵੀ ਮੈਨੂੰ ਨਹੀਂ ਲੱਗਦਾ ਵੀ ਪਾਈਪਾਂ ਨਿਕਲ ਆਉਣਗੀਆਂ।
ਨਹੀਂ, ਉਹ ਨਿਕਲਦੇ ਨਹੀਂ, ਉਹ ਮਲਬਾ ਬਣ ਜਾਂਦਾ ਜਦੋਂ
ਹੂੰ
ਹਾਂ,
ਜੇਸੀਬੀ ਕੱਢਦੀ ਹੈ, ਕਿਸੇ ਤਰ੍ਹਾਂ ਵੀ ਕੱਢਦਾ।
ਮੈਂ ਜੋੜ ਲੱਗਿਆ ਨਾ।
ਹਾਂ, ਜੋੜ ਲੱਗੇ ਹੁੰਦੇ ਉਹਦੇ।
ਇਹ ਹੁਣ ਕਿੰਨੇ ਕੁ ਪਰਸੈਂਟ ਪਾਣੀ ਜਾ ਰਿਹਾ?
ਪਾਣੀ ਬਹੁਤ ਜਾ ਰਿਹਾ ਜੀ,
ਪਾਣੀ ਤਾਂ ਬਹੁਤ ਜਾ ਰਿਹਾ।
ਪਾਣੀ ਪੂਰਾ ਵੇਖ
ਦੇਖ ਕੇ ਆਏ ਤੁਰ ਜਾ ਕੇ
ਪਰ ਮਸਲਾ ਗੱਲ ਇਹ ਹੈ ਨਾ, ਪਾਣੀ ਉਦੋਂ ਕੱਢਣ ਲੱਗਦੇ ਆ ਜਦੋਂ ਇਹ ਜ਼ਿਆਦਾ ਬਾਹਰ ਓਵਰਫਲੋ ਹੁੰਦਾ ਹੈ।
ਜ਼ਿਆਦੇ ਹੁੰਦਾ।
ਹਾਂ, ਗੱਲ ਤਾਂ ਉਹੀ ਹੈ।
ਹੂੰ
ਜੇ ਇਹ ਉੱਥੋਂ ਲਗਭਗ ਫੁੱਟ ਵੀ ਨੀਵੀਆਂ ਹੁੰਦੀਆਂ, ਇਹ ਪਹਿਲਾਂ ਖਿੱਚਣ ਲੱਗ ਜਾਂਦੀਆਂ,
ਹਾਂਜੀ, ਫੁੱਟ ਇੱਕ ਨੀਵਾਂ ਹੁੰਦੀਆਂ ਨੇ, ਇਹ ਪਹਿਲਾਂ ਖਿੱਚਣ ਲੱਗ ਜਾਂਦਾ
ਖਿੱਚਣ ਲੱਗ
ਪਹਿਲਾਂ
ਹੂੰ
ਜਾਂਦੇ ਇਹ ਖਿੱਚਦੀਆਂ।
ਖਿੱਚਣ ਲੱਗ ਜਾਂਦੀਆਂ ਤਾਂ ਆਹ ਪਾਣੀ ਮਤਲਬ ਜਿਹੜਾ ਹੁਣ ਇੱਥੇ ਆਹ ਫੁੱਟ ਸਵਾ ਫੁੱਟ ਤੋਂ ਪਲੱਸ ਹੀ ਹੋਊਗਾ,
ਉਹ ਡੇਢ ਫੁੱਟ ਆ।
ਨਹੀਂ, ਜ਼ਿਆਦਾ ਹੋਊਗਾ ਜੀ, ਆਪਣੇ ਗੋਡੇ ਤੋਂ ਲਾ
ਇਹ ਜਲਦੀ ਨਿਕਲ ਜਾਂਦਾ, ਜਲਦੀ ਨਿਕਲ ਜਾਂਦਾ।
ਡੇਢ ਫੁੱਟ ਪਾਣੀ ਹੈ ਜੀ।
ਲਓ ਤੁਸੀਂ, ਢਾਈ
ਠੀਕ ਹੈ ਜੀ।
ਹੂੰ
ਢਾਈ ਫੁੱਟ ਤੋਂ ਵੱਧ ਹੋਊਗਾ ਇਹ।
ਇਹ ਨਮਾ ਦੇ ਮੁੜਗੀਆਂ ਅੱਧੇ ਅੱਧੇ ਤਿੱਕਰ, ਫੇਰ ਨਹੀਂ ਫੇਰ ਤਾਂ ਖਿੱਚਣੀ ਹੈ।
ਫਿਰ ਐ ਆਣਾ। ਨਹੀਂ, ਮੂਹਰੋਂ ਨਹੀਂ, ਇਹ ਇਹ ਇੱਥੋਂ
ਦੇਖੋ ਪਤਾ ਕੀ ਹੈ, ਇਹ ਤਾਂ
ਆ
ਲਵਾਈਆਂ
ਹੁਣ ਗੱਲ ਕਰਕੇ
ਆਹੋ
ਜਾਂਦੀਆਂ ਨਾ, ਇੱਕ ਫੁੱਟ
ਪਤਾ ਲੱਗੂਗਾ।
ਅੱਗੋਂ ਹੀ।
ਫਰਕ ਪੈਂਦਾ ਬਾਈ ਜੀ, ਫੇਰ ਹੁੰਦਾ ਹੱਲ ਇਹਨਾਂ ਦਾ।
ਅਸੀਂ ਕਹਿ ਦਿਆਂ ਵੀ ਮੈਂ ਕਹਿ ਦਿਆਂ ਵੀ ਮੈਂ ਪੱਟ ਦੂੰਗਾ,
ਹੂੰ
ਹਾਂ, ਹੂੰ
ਪਾਈਆਂ ਵੀ ਐ, ਉਹ ਚੋਂ ਕੁਛ ਨਿਕਲੂਗਾ ਜਾਂ ਨਹੀਂ ਨਿਕਲੂ। ਅੱਗੇ ਅਸੀਂ ਕੋਸ਼ਿਸ਼ ਕਰੀ ਸੀ ਵੀ ਪਾਈਆਂ ਸੀ ਪੁਰਾਣੀਆਂ ਵੀ ਜੇ ਨਿਕਲ ਆਈਆਂ, ਪਰ ਨਿਕਲੀਆਂ ਨਹੀਂ,
ਹਾਂ, ਪਾਈਪਾਂ
ਹੂੰ
ਜੋੜ ਜੜ ਲੱਗੇ ਟੁੱਟੇ।
ਨਹੀਂ ਨਿਕਲੀਆਂ। ਉਹ ਇਹਨਾਂ ਦੇ ਸੀਮੈਂਟ ਦੇ ਜੋੜ ਲੱਗੇ ਹੁੰਦੇ, ਟੁੱਟ ਜਾਂਦੀਆਂ।
ਜਗ੍ਹਾ ਵਾਲੇ ਛੱਪੜ ਦੀਆਂ ਸੀਗੀਆਂ ਪਹਿਲਾਂ ਵਾਲੀਆਂ ਪਾਈਪਾਂ, ਉਹ ਕੱਢੀਆਂ ਸੀ ਉਹ।
ਇਹਨਾਂ ਤੋਂ ਪ੍ਰਬੰਧਕ ਦੇ ਟਾਈਮ 'ਚ ਪਾਈਪਾਂ ਨਹੀਂ ਸਹੀ ਪਈਆਂ ਸੀ, ਇਹ ਕਹਿ ਸਕਦੇ ਹਾਂ ਵੀ ਉਹਨਾਂ ਨੇ ਕੋਈ ਲੇਬਲ ਬਣਾ ਕੇ ਨਹੀਂ ਪਾਈਆਂ, ਉਹਨਾਂ
ਅੱਛਾ।
ਉਹੀ ਦੱਬਤੀਆਂ।
ਨੇ ਬਸ ਜਿਵੇਂ ਉਹਨਾਂ ਨੂੰ ਲੱਗਿਆ ਧੱਕਤੀਆਂ, ਤੇ
ਹੂੰ ਨਹੀਂ ਹੁਣ ਜਿਵੇਂ
ਹੂੰ
ਉਹ ਹੁਣ ਉਹ ਕੰਮ ਨਹੀਂ ਸਹੀ ਕਰਦੇ।
ਨਹੀਂ, ਫਿਰ ਹੁਣ ਆਪਾਂ ਕਰਕੇ ਜੇ ਆਪਾਂ
ਨਹੀਂ ਹੁਣ ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਉਵੇਂ ਕਰ ਲਓ।
ਨਹੀਂ, ਉਵੇਂ ਤਾਂ ਕਰਨਗੇ ਤਾਂ।
ਅਸੀਂ ਤਾਂ ਫਿਰ ਅੱਗੇ ਅੱਗੇ ਆਪਣੇ ਆਪਣਾ ਪ੍ਰਸ਼ਾਸਨ ਨਾਲ ਗੱਲ ਕਰਕੇ, ਆਪਣੇ ਇੰਚਾਰਜ ਨਾਲ ਗੱਲ ਕਰਕੇ ਦੱਸ ਸਕਦੇ ਹਾਂ ਵੀ ਇਹ ਕੀ ਅਗਲਾ ਹੱਲ ਅਸੀਂ।
ਹਾਂ ਹਾਂ।
ਹੋ ਕੇ ਪਏ ਢਾਲ ਹੋ
ਹਰ ਕਿਸੇ ਹਾਲ ਤਾਂ ਪਾਣੀ ਚ ਵਾੜੀ ਫਿਰਦੇ ਆ ਪਿੰਡ ਜੀ।
ਲਓ ਜੀ, ਪਿੰਡ ਦਿਉਣ ਪੱਤੀ ਰਾਮੂ ਤੇ ਵਾਰਡ ਨੰਬਰ ਇੱਕ, ਤੇ ਇਹਦੇ 'ਚ ਜਿਹੜਾ ਅੱਜ ਸਵੇਰੇ ਮੀਂਹ ਪਿਆ ਡੇਢ ਘੰਟਾ, ਤੇ ਉਹਦੇ ਕਾਰਨ ਇਹ ਜਿਹੜੀ ਆਹ ਗਲੀਆਂ ਦਾ ਹਾਲ ਇਹ ਆ।
ਇੱਥੇ ਖੜ ਜਾਓ।
ਤੇ ਬਾਕੀ ਗਲੀਆਂ ਦਾ ਵੀ ਪਿੰਡ 'ਚ ਜਿਹੜੀਆਂ ਨੀਵੀਆਂ, ਜਿਵੇਂ ਉਹ ਨਾਲ ਦੀ ਗਲੀ ਆ, ਤੇ ਹੋਰ ਗਲੀਆਂ ਜਿੰਨੀਆਂ ਵੀ ਆ ਸਕੂਲ ਦੇ ਨਾਲ ਨਾਲ ਆ, ਜਿਹੜੀ ਇਹ ਗਲੀ ਆ ਪਿੰਡ ਦੀ ਮੇਨ ਗਲੀ ਆ, ਪੰਚਾਇਤ ਘਰ ਤੋਂ ਲੈ ਕੇ ਉਹਦੇ ਤੱਕ ਵੀ ਪਾਣੀ ਜਿੱਥੇ ਨੀਵੀਂ ਉੱਥੇ ਆ। ਤੇ ਪਿੰਡ ਦੀ ਪੰਚਾਇਤ ਆ, ਸਰਪੰਚ ਗੁਰਦੇਵ ਸਿੰਘ ਤੇ ਨਾਲ ਇਹਨਾਂ ਦੇ ਮੈਂਬਰ ਆਏ ਆ, ਤੇ ਇਹਨਾਂ ਨੇ ਜਾਣਿਆ ਵੀ ਇਹ ਕੀ ਹੋਣਾ ਚਾਹੀਦਾ। ਤੇ ਅੱਜ ਹਲਕਾ ਇੰਚਾਰਜ ਇਹਨਾਂ ਨੇ ਵੀ ਕਿਹਾ ਵੀ ਉਹਨਾਂ ਨੂੰ ਬੁਲਾ ਕੇ ਤੇ ਮੌਕਾ ਦਿਖਾਵਾਂਗੇ। ਤੇ ਇਹ ਹੁਣ ਸਾਰੀ ਪੰਚਾਇਤ ਵੀ ਦੇਖੋ ਸਹਿਯੋਗ ਕਰ ਰਹੀ ਆ, ਕਿਉਂਕਿ ਜਦੋਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਲੋਕਾਂ 'ਚ ਆਉਂਦੇ ਆ ਤਾਂ ਵਧੀਆ ਲੱਗਦਾ ਵੀ ਆਹ ਜਿਹੜੇ ਹਾਲਾਤ ਆ ਇਹ ਦੇਖਣ ਆਏ ਆ। ਤੇ ਇਹਨਾਂ ਦਾ ਧੰਨਵਾਦ ਸਾਰੀ ਪੰਚਾਇਤ ਦਾ ਜਿਹੜੇ ਇੱਥੇ ਮੌਕੇ ਤੇ ਪਹੁੰਚੇ ਆ ਜੀ। ਲਓ ਜੀ, ਦਿਆਲੀਆਣਾ ਛੱਪੜ ਤੇ ਕਰ ਲਾ ਕਰ ਲਾ ਕਰ ਲਾ, ਮੈਂ ਤਾਂ ਆਇਆ ਬੈਠਾ, ਉਹਨੂੰ ਕਿਹਾ ਭਾਈ ਆ ਗਿਆ, ਕਦੋਂ ਦਾ ਤੱਕ ਫੋਨ ਕਰਿਆ ਮੈਂ। ਤੇ ਓਵਰਫਲੋ ਆ ਜੀ, ਚਾਰ ਚੁਫੇਰੇ ਗਲੀਆਂ 'ਚ ਪਾਣੀ। ਇਹ ਕਰਨੈਲ ਮੈਂਬਰ ਜਿਹੜੇ ਇੱਧਰੋਂ ਘਰ ਆ ਸਾਡੇ ਦੂਜਿਆਂ ਦੇ, ਬਖਤੌਰ ਸਾਬਕਾ ਪੰਚ, ਉਹਦੇ ਵਾਲੀ ਗਲੀ ਹੈ ਇਹ। ਤੇ ਇੱਧਰਲੇ ਪਾਸੇ ਪਹਿਲਾਂ ਸੁਖਬੀਰ ਕੌਰ ਸਰਪੰਚ ਸੀਗੇ, ਆਹ ਮਾਤਾ ਦਾ ਮੰਦਰ ਆ, ਇਹ ਗਲੀ ਆ। ਉਹ ਤਾਂ ਗਲੀ ਇੰਟਰਲੋਕ ਬਣ ਗਈ ਸੀ, ਉੱਧਰ ਤੋਂ ਉੱਚੀ ਆ ਥੋੜ੍ਹੀ ਜਿਹੀ, ਇੱਧਰ ਫੇਰ ਨੀਵੀਂ ਆ। ਜਦੋਂ ਕੋਈ ਚੀਜ਼ ਬਣਦੀ ਆ ਉਦੋਂ ਕੋਈ ਕਿਸੇ ਤਰੀ ਢੰਗ ਨਾਲ ਤਰੀਕੇ ਨਾਲ ਨਹੀਂ ਬਣਦੀ, ਉਹਦੇ ਕਾਰਨ ਇਹ ਜਿਹੜਾ ਪਾਣੀ ਆ ਤੇ ਫਿਰ ਉਹ ਹੋ ਜਾਂਦਾ। ਬਾਰਸ ਛੱਪੜ ਨੂੰ ਭੁੱਲ ਕੇ ਮੁਰਗਾਈਆਂ ਵੀ ਇੱਧਰ ਨੂੰ ਆ ਗਈਆਂ ਗਲੀਆਂ ਵਾਲੇ ਪਾਸੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਛੱਪੜ ਕਿਹੜੇ ਤੇ ਗਲੀ ਕਿਹੜੀ ਹੈ। ਆਹ ਹੁਣ ਫੇਰ ਇੱਧਰਲੇ ਪਾਸੇ ਛੱਪੜ ਆ ਦਿਆਲੀਆਣਾ, ਤੇ ਇਹ ਓਵਰਫਲੋ ਆ ਪੂਰਾ, ਇਹਦਾ ਪਾਣੀ ਉਧਰ ਬੇਰੀਆਣੇ ਨੂੰ, ਚੰਮੀਆਣੇ ਛੱਪੜ ਨੂੰ ਜਾਂਦਾ, ਫਿਰ ਬੇਰੀਆਣੇ ਨੂੰ ਜਾਂਦਾ। ਤੇ ਇਹ ਬਾਈ ਮੁਰਗਾਈਆਂ ਤਰਨ ਲਾਤੀਆਂ ਗਲੀਆਂ 'ਚ। ਬਾਰਿਸ਼ ਡੇਢ ਘੰਟੇ ਹੀ ਪਈ ਹੈ ਤੇ ਵੇਖੋ ਕੁਦਰਤ ਕੀ ਕੁਛ ਕਰ ਦਿੰਦੀ ਹੈ।
ਪੰਚਾਇਤ ਘਰ ਤੋਂ ਸਿੱਧੀ ਇੱਧਰ ਗਲੀ ਆਉਂਦੀ ਹੈ ਜਿਹੜੀ, ਇਹ ਹੈ ਗਲੀ ਜੀ।
ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਨੂੰ ਸਾਨੂੰ ਪਿਆਰ ਕਰਨਾ ਚਾਹੀਦਾ ਅਤੇ ਸਾਨੂੰ ਫੇਰ ਹੀ ਕੁਦਰਤ ਪਿਆਰ ਕਰੂਗੀ।
ਤੇ ਇਹ ਦਿਆਲੀਆਣਾ ਵਾਲਾ ਛੱਪੜ ਆ ਜੀ, ਓਵਰਫਲੋ ਆ ਪੂਰਾ। ਤੇ ਇੱਧਰਲੇ ਪਾਸੇ ਜਿਹੜੀ ਦਸ ਨੰਬਰ ਵਾਰਡ ਆ, ਇਹ ਦਸ ਨੰਬਰ ਵਾਰਡ ਵਾਲੀ ਗਲੀ ਹੈ।
ਇਹ ਬਖਤੌਰ ਸਿੰਘ ਜਿਹੜੇ ਸਾਬਕਾ ਪੰਚ ਆ, ਉਹਦੇ ਵਾਲੀ ਇਹ ਜਿਹੜੇ ਘਰ ਨੂੰ ਜਾਂਦੀ ਗਲੀ ਹੈ।
ਤਕਰੀਬਨ ਗੋਡੇ ਗੋਡੇ ਪਾਣੀ ਹੈ ਸਾਰੀ ਗਲੀ 'ਚ।
ਅਤੇ ਇਹ ਵੀ ਪੂਰੀ ਫੁੱਲ ਆ।
ਇਧਰਲੇ ਪਾਸੇ ਮਾਤਾ ਦਾ ਮੰਦਿਰ ਆ।
ਇੱਧਰਲੇ ਪਾਸੇ ਮਾਤਾ ਦਾ ਮੰਦਿਰ ਆ ਅਤੇ ਇਹ ਮੇਨ ਗਲੀ ਹੈ, ਜਾਣੀ ਇੱਥੋਂ ਪੰਚਾਇਤ ਘਰ ਨੂੰ ਅੱਗੇ ਜਾ ਵੜਨੀ।
ਪਾਣੀ।
ਇੱਧਰ ਪੰਚਾਇਤ ਇਹ ਇਹ ਗਲੀ ਵੀ ਉਹ ਪੂਰਾ ਹੀ ਇਹ ਹਾਲ ਆ। ਵਿੱਚੋਂ ਦੀ ਪੈਦਲ ਲੰਘਣਾ ਵੀ ਗੋਡੇ ਗੋਡੇ ਪਾਣੀ ਆ। ਸਾਈਕਲ ਲੈ ਕੇ ਆ ਗਿਆ ਪੱਪਾ ਭਾਰਤੀ ਕਿਸਾਨ ਯੂਨੀਅਨ ਵਾਲਾ ਭਾਈ। ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਗਿਆ ਭਾਈ। ਅਤੇ ਫਿਰ ਇਹਨਾਂ ਦੀਆਂ ਗੱਲਾਂ ਬਾਤਾਂ ਵੀ ਜਾਣਦੇ ਹਾਂ ਅਸੀਂ, ਇਹ ਇਹਨਾਂ ਦੇ ਦੁੱਖ ਦਰਦ ਵੀ ਆ, ਇਹ ਵੀ ਦੱਸਣਗੇ। ਦਿਆਲੀਆਣਾ ਛੱਪੜ ਦੇ ਨੇੜਲੀ ਆਬਾਦੀ ਵਾਲੇ, ਇਹਨਾਂ ਨਾਲ ਵੀ ਗੱਲ ਕਰਾਂਗੇ ਉਦੋਂ।